ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਆਂ ਪਿੰਡ ਰੋੜੀ ਦੇ ਵਿੱਚ, ਜਿਹੜਾ ਪੰਜਾਬ ਤੇ ਹਰਿਆਣੇ ਦੇ ਬਿਲਕੁਲ ਬਾਰਡਰ ਦੇ ਉੱਪਰ ਪਿੰਡ ਪੈਂਦਾਗਾ। ਇੱਥੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਮੁੰਡਿਆਂ ਨੇ ਕਿ ਮਿਊਜ਼ਿਕ ਸਟੂਡੀਓ ਬਣਾਇਆ ਹੋਇਆ। ਇਸ ਸਟੂਡੀਓ ਦਾ ਨਾਮ ਹੈਗਾਗਾ ਗੀਤ ਹੱਬ ਸਟੂਡੀਓ। ਇਸ ਸਟੂਡੀਓ ਦੇ ਅੰਦਰ ਚੱਲਦੇ ਆਂ, ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂ ਕਿਸ ਤਰ੍ਹਾਂ ਦਾ ਜਿਹੜਾ ਮਿਊਜ਼ਿਕ ਤਿਆਰ ਕਰਦੇ ਨੇ, ਤੁਹਾਨੂੰ ਕੁਆਲਿਟੀ ਵੀ ਚੈੱਕ ਕਰਾਵਾਂਗੇ ਤੇ ਗੱਲਬਾਤ ਕਰਾਂਗੇ। ਬਾਕੀ ਆਓ ਦੋਸਤੋ, ਮਿਲਦੇ ਆਂ ਤੇ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆਂਗੇ ਰੋੜੀ ਪਿੰਡ ਦੇ ਵਿੱਚ ਗੀਤ ਹੱਬ ਸਟੂਡੀਓ ਦੇ ਵਿੱਚ। ਸੋ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ, ਜਿਹੜੇ ਕਿ ਇੱਥੋਂ ਦੇ ਮੈਨੇਜਮੈਂਟ ਡਾਇਰੈਕਟਰ ਨੇਗੇ ਇਸ ਸਟੂਡੀਓ ਦੇ। ਆਪਾਂ ਨੂੰ ਪੂਰੀ ਫੁੱਲ ਜਾਣਕਾਰੀ ਜਿਹੜੀ ਮਿਊਜ਼ਿਕ ਨਾਲ ਰਿਲੇਟਡ ਜਾਂ ਇਹਨਾਂ ਦੇ ਜਿੰਨੇ ਵੀ ਪ੍ਰੋਜੈਕਟ ਚੱਲ ਰਹੇ ਨੇ ਉਹਨਾਂ ਨਾਲ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਹੋਰ ਬਾਈ? ਵਧੀਆ ਜੀ ਵਧੀਆ, ਤੁਸੀਂ ਦੱਸੋ, ਹੋਰ ਠੀਕ ਠਾਕ?
ਹਾਂਜੀ, ਬਹੁਤ ਵਧੀਆ।
ਸੋ ਬਾਈ, ਜਿਵੇਂ ਆਪਣੇ ਸਟੂਡੀਓ ਦੇ ਵਿੱਚ ਅੱਜ ਵਿਜ਼ਿਟ ਕੀਤਾ, ਸੋ ਇੱਥੇ ਆਪਣੇ ਜਿਹੜੇ ਪ੍ਰੋਜੈਕਟ ਹੁਣ ਚੱਲ ਰਹੇ ਨੇ ਹਨਾ ਮਿਊਜ਼ਿਕ ਨਾਲ ਰਿਲੇਟਡ, ਕਿੰਨੇ ਕੁ ਪ੍ਰੋਜੈਕਟ ਜਿਹੜੇ ਆਪਾਂ ਇਹ ਤੋਂ ਪਹਿਲਾਂ ਕਰ ਚੁੱਕੇ ਹਾਂ ਜਾਂ ਕਿੰਨੇ ਕੁ ਹੋਰ ਕਰੀ ਜਾਂਦੇ ਆਗੇ ਆਉਣ ਵਾਲੇ ਸਮੇਂ ਦੇ ਵਿੱਚ?
ਹਾਂਜੀ। ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪ੍ਰੋਜੈਕਟ ਆ ਰਹੇ ਆ, ਬਾਕੀ ਆਪਣੇ ਚੱਲੀ ਜਾਂਦੇ ਪ੍ਰੋਜੈਕਟ।
ਚੱਲੀ ਜਾਂਦੇ ਨੇ ਪ੍ਰੋਜੈਕਟ ਹਨਾ।
ਹਾਂਜੀ।
ਸੋ ਜਿਹੜੇ ਪ੍ਰੋਜੈਕਟ ਆਪਾਂ ਨੇ ਹੁਣ ਤੱਕ ਤਿਆਰ ਕੀਤੇ ਨੇ, ਉਹਨਾਂ ਦੇ ਵਿੱਚ ਕੋਈ ਇਹੋ ਜਿਹਾ ਪ੍ਰੋਜੈਕਟ ਜਿਹੜਾ ਆਪਾਂ ਦਰਸ਼ਕਾਂ ਨੂੰ ਪਹਿਲੀਆਂ 'ਚ ਹੀ ਕੁਆਲਿਟੀ ਚੈੱਕ ਕਰਾ ਦਈਏ, ਤਾਂ ਕਿ ਅੱਗੇ ਇੰਟਰਵਿਊ ਸੁਣਦੇ ਸੁਣਦੇ ਦਰਸ਼ਕਾਂ ਦਾ ਜਿਹੜਾ ਦਿਲ ਕਰੇ ਵੀ ਹੁਣੀ ਜਾ ਕੇ ਗਾਣਾ ਕਰਵਾ ਲਈਏ? ਤਾਂ ਕੋਈ ਨਾ ਕੋਈ ਜਿਹੜਾ ਪ੍ਰੋਜੈਕਟ ਉਹਦੀ ਕੁਆਲਿਟੀ ਚੈੱਕ ਕਰਵਾਓ।
ਹਾਂਜੀ ਹਾਂ, ਜ਼ਰੂਰ ਸੁਣਾਏ। ਹਾਂ।
ਵੈਪਨਾਂ ਵਾਲੇ ਹੱਥਾਂ ਦੇ ਵਿੱਚ ਫੁੱਲ ਕਦੋਂ ਨੇ ਆ ਗਏ ਕੁੜੀਏ, ਪਿੰਡਾਂ ਵਾਲੇ ਸ਼ਹਿਰਾਂ ਵਾਲੀਆਂ ਦੇ ਦਿਲ ਵਿੱਚ ਨੇ ਛਾ ਗਏ ਕੁੜੀਏ। ਸੱਜ ਧੱਜ ਕੇ ਟੌਰ ਕੱਢ ਕੇ ਲੰਡੀਆਂ ਜੀਪਾਂ ਲਾਉਣ ਲਈ ਸੀਪਾਂ, ਮੁੰਡੇ ਗੁੰਡੇ ਸ਼ਰੀਫ ਕੇ ਗੁੰਡੇ ਗੇੜੀਆਂ ਲਾਉਣ ਨੇ ਆ ਗਏ ਕੁੜੀਏ।
ਗਾਣਾ ਤੇ ਗਾਣੇ ਦੇ ਬੋਲ ਦੋਨਾਂ ਤੇ ਗੌਰ ਕਰਿਓ ਬਾਈ, ਬਹੁਤ ਸੋਹਣੇ ਨੇ।
ਡੱਬਾਂ ਅੱਠ ਮਹੀਨੇ ਹੋ ਗਏ ਤੈਨੂੰ ਛੱਡ ਕੇ ਗਏ ਨੂੰ, ਇੱਕ ਵਾਰੀ ਵੀ ਨੀ ਤੂੰ ਤਾਂ ਯਾਦ ਕਰਿਆ। ਤੇਰਾ ਡੁੱਲਿਆ ਪਸੀਨਾ ਜਿੱਥੇ ਖੂਨ ਡੋਲਿਆ, ਤੇਰੇ ਪਿੱਛੇ ਮੈਂ ਤਾਂ ਸਭ ਕੁਝ ਹਰਿਆ। ਰੋਜ਼ ਰਾਤੀ ਆ ਜੇ ਇਹ ਰਵਾਉਣ ਨੂੰ, ਰੋਜ਼ ਰਾਤੀ ਆ ਜੇ ਇਹ ਰਵਾਉਣ ਨੂੰ, ਕਿਉਂ ਇੱਕ ਪਲ ਅੱਖ ਮੈਨੂੰ ਲਾਉਣ ਨਾ ਦਿੰਦੀ। ਤੇਰੀ ਪਲਕਾਂ ਦੇ ਪਿੱਛੇ ਯਾਦ ਚੰਦਰੀ, ਲੋਕੇ ਹੰਝੂਆਂ ਨੂੰ ਅੱਖੀਆਂ 'ਚ ਰਹਿਣ ਨਾ ਦਿੰਦੀ। ਪਲਕਾਂ ਦੇ ਪਿੱਛੇ ਯਾਦ ਚੰਦਰੀ, ਲੋਕੇ ਹੰਝੂਆਂ ਨੂੰ ਅੱਖੀਆਂ 'ਚ ਰਹਿਣ ਨਾ ਦਿੰਦੀ।
ਸੋ ਦੋਸਤੋ, ਜਿਹੜਾ ਗਾਣਾ ਹੁਣੇ-ਹੁਣੇ ਤੁਸੀਂ ਸੁਣਿਆ, ਗਾਣਾ ਬਹੁਤ ਸੋਹਣਾ ਸੀ। ਤੁਸੀਂ ਵੀ ਇਹੋ ਜਿਹੇ ਸੋਹਣੇ ਸੋਹਣੇ ਗਾਣੇ ਕਰਨੇ ਆ ਜੀ ਤਾਂ ਬਾਈ ਹੋਰਾਂ ਨਾਲ ਸੰਪਰਕ ਕਰੋ, ਕਿਉਂਕਿ ਇਹ ਲਿਰਿਕਸ ਕਿਤੇ ਹੋਰ ਨਹੀਂ ਮਿਲਣੇ, ਇਸੇ ਸਟੂਡੀਓ ਦੇ ਵਿੱਚ ਅਵੇਲੇਬਲ ਹੋਣਗੇ ਬਾਈ ਹੋਰਾਂ ਕੋਲੇ। ਤੁਸੀਂ ਜਰੂਰ ਸੰਪਰਕ ਕਰਿਓ। ਤੇ ਬਾਕੀ ਇਸ ਤੋਂ ਵੀ ਵਧੀਆ ਜਿਹੜਾ ਗਾਣੇ ਦੀ ਕੁਆਲਿਟੀ ਹਜੇ ਹੋਰ ਆਉਣੀ ਹੈਗੀ, ਕਿਉਂਕਿ ਇਹਦੀ ਮਿਕਸਿੰਗ ਮਾਸਟਰਿੰਗ ਹਜੇ ਬਾਕੀ ਹੈ। ਇਹ ਸਿਰਫ ਡੰਮੀ ਕੀਤੀ ਹੋਈ ਹੈ ਇਹਨਾਂ ਨੇ। ਜੇਕਰ ਡੰਮੀ ਦੇ ਵਿੱਚ ਜਿਹੜਾ ਇੰਨੀ ਵਧੀਆ ਕੁਆਲਿਟੀ ਦੇ ਰਹੇ ਨੇ, ਤਾਂ ਜਦੋਂ ਗਾਣਾ ਜਿਹੜਾ ਕੰਪਲੀਟ ਹੋ ਕੇ ਤੁਹਾਡੇ ਕੋਲੇ ਆਊਗਾ ਫਾਈਲ ਬਣ ਕੇ, ਤਾਂ ਉਹਦੇ ਵਿੱਚ ਕੁਝ ਹੋਰ ਬਹੁਤ ਵਧੀਆ ਜਿਹੜੀ ਲੈਵਲ ਦੀ ਗੱਲਬਾਤ ਹੋਣੀ ਆ। ਮਿਊਜ਼ਿਕ ਤੇ ਜਿਹੜੇ ਲਿਰਿਕਸ ਨੇ ਤੇ ਬਾਕੀ ਕਿਵੇਂ ਲੱਗੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ, ਤੇ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂਗੇ, ਆਪਾਂ ਨੂੰ ਜਾਣਕਾਰੀ ਦੇਣਗੇ ਸਟੂਡੀਓ ਬਾਰੇ ਜਿੰਨੀ ਵੀ ਹੈਗੀ ਆ। ਸੋ ਬਾਈ, ਜਿਹੜਾ ਇਹ ਮਿਊਜ਼ਿਕ ਤਿਆਰ ਕੀਤਾ, ਲਿਰਿਕਸ ਨੇ ਹਨਾ, ਮੈਨੂੰ ਬਹੁਤ ਵਧੀਆ ਲੱਗੇ, ਬਾਕੀ ਦਰਸ਼ਕ ਆਪਣੇ ਜਿਹੜੇ ਕਮੈਂਟਾਂ ਦੇ ਵਿੱਚ ਦੱਸ ਦੇਣਗੇ।
ਹਾਂਜੀ। ਹਾਂਜੀ।
ਤੇ ਜਿਹੜਾ ਹੁਣ ਆਪਣੇ ਕੋਲੇ ਮਿਊਜ਼ਿਕ ਦਾ ਆ ਗਿਆ ਕੰਮ, ਇਹ ਸਾਰਾ ਆਫੀਸ਼ੀਅਲੀ ਆਪਾਂ ਖੁਦ ਤਿਆਰ ਕਰਦੇ ਆਂ ਜੀ ਸਾਰੇ ਦਾ ਸਾਰਾ?
ਹਾਂਜੀ, ਸਾਰਾ ਕੰਮ ਆਪਾਂ ਆਪ ਹੀ ਕਰਦੇ ਹਾਂ।
ਜੇ ਆਪਾਂ ਮੇਨ ਗੱਲ ਬਾਈ, ਦੇਖੋ ਗਾਉਣ ਦਾ ਸ਼ੌਂਕ ਕਾਫੀ ਲੋਕਾਂ ਨੂੰ ਆ, ਪਰ ਲਿਖਣ ਦਾ ਟੈਲੈਂਟ ਜਾਂ ਮਿਊਜ਼ਿਕ ਬਣਾਉਣਾ, ਮਿਊਜ਼ਿਕ ਕਰਾਉਣਾ, ਇਹ ਚੀਜ਼ ਦੀ ਨੌਲੇਜ ਬਹੁਤ ਘੱਟ ਆ ਹਲੇ, ਕਿਉਂਕਿ ਲੋਕ ਜਿਹੜੇ ਪਿੰਡਾਂ 'ਚ ਬੈਠੇ ਨੇਗੇ, ਕਾਫੀ ਲੋਕਾਂ ਨੂੰ ਹਲੇ ਨਹੀਂ ਪਤਾ ਹਨਾ ਇਹਨਾਂ ਚੀਜ਼ਾਂ ਬਾਰੇ।
ਹਾਂਜੀ। ਹਾਂਜੀ। ਹਾਂਜੀ।
ਸੋ ਇਹ ਤੁਹਾਡੇ ਨਾਲ ਸੰਪਰਕ ਕਰਨ ਹਨਾ, ਸਭ ਤੋਂ ਪਹਿਲਾਂ ਤਾਂ ਤੁਸੀਂ ਨੇੜੇ ਬੈਠੇ ਹੋਗੇ ਇਧਰਲੇ ਏਰੀਏ ਦੇ ਲੋਕ।
ਹਾਂਜੀ। ਹਾਂਜੀ ਜ਼ਰੂਰ।
ਬਾਈ ਜੀ, ਇੱਕ ਸਭ ਤੋਂ ਜਿਹੜਾ ਮੇਨ ਪੁਆਇੰਟ ਆ, ਅੱਜ ਕੱਲ ਆਪਾਂ ਨਾਰਮਲੀ ਹਨਾ ਜ਼ਿਆਦਾ ਐਡਵਰਟਾਈਜ਼ਮੈਂਟਾਂ ਵਗੈਰਾ ਦੇਖਦੇ ਹਾਂ ਇੰਸਟਾਗ੍ਰਾਮ ਤੇ ਉੱਤੇ, ਕੋਈ ਸਸਤੇ ਸਸਤੇ ਜਿਹੇ ਗਾਣੇ ਕਰੀ ਜਾਂਦੇ ਨੇ ਹਨਾ।
ਹਾਂਜੀ।
ਤੇ ਜੇ ਆਪਣੇ ਰੇਟ ਵੇਟ ਦੀ ਗੱਲ ਕਰੀਏ ਆਪਾਂ,
ਨਹੀਂ, ਸਸਤੇ ਤਾਂ ਦੇਖੋ ਇੰਸਟਾਗ੍ਰਾਮ ਤੇ ਤੁਸੀਂ ਦੇਖਦੇ ਹੀ ਹੋ, ਕੋਈ ਦੋ ਹਜ਼ਾਰ ਕਹਿੰਦਾ, ਕੋਈ ਤਿੰਨ ਹਜ਼ਾਰ ਕਹਿੰਦਾ, ਕੋਈ ਪੰਜ ਸੱਤ ਹਜ਼ਾਰ, ਦਸ ਹਜ਼ਾਰ ਤੱਕ ਵੀ ਕਹਿੰਦੇ ਆ। ਉਹ ਕੰਮ ਤਾਂ ਹੈ ਨਹੀਂ ਗਾ ਜੀ ਆਪਣੇ ਕੋਲੇ। ਆਪਣੇ ਕੋਲੇ ਇੱਕ ਵਾਰੀ ਅਗਲਾ ਆਵੇ, ਵਿਜ਼ਿਟ ਕਰੇ ਤੇ ਪਤਾ ਲੱਗੂਗਾ ਫਿਰ ਮਿਊਜ਼ਿਕ ਦਾ ਵੀ ਕਿਵੇਂ ਸਿਸਟਮ ਹੈ ਆਪਣਾ, ਤੇ ਉਹੋ ਜਿਹੇ ਹਿਸਾਬ ਨਾਲ ਆਪਣੇ ਕੋਲੇ ਪੈਸੇ ਉਹ ਲਵਾਂਗੇ।
ਹਾਂ, ਜੇ ਕੁਆਲਿਟੀ ਦੇ ਹਿਸਾਬ ਤੇ ਰੇਟ ਆ ਬਾਈ ਕਹਿੰਦਾ ਵੀ ਇਹ ਗੱਲ ਨਹੀਂ, ਕਿਉਂਕਿ ਦੇਖੋ ਇੱਕ ਗਾਣੇ ਨੂੰ ਤਿਆਰ ਕਰਨ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਕਿ ਤਕਰੀਬਨ ਤੇ ਤਕਰੀਬਨ ਜੇ ਕਹਿ ਦਈਏ ਆਪਾਂ ਹਫ਼ਤੇ ਦੇ ਤਾਂ ਜਿਹੜਾ ਨੇੜੇ ਤੇੜੇ ਸਮਾਂ ਲੱਗ ਜਾਂਦਾ, ਕਿਉਂਕਿ ਉਹਦਾ ਮਿਊਜ਼ਿਕ ਬਣਾਉਣਾ, ਮਿਕਸਿੰਗ, ਮਾਸਟਰਿੰਗ ਹਨਾ ਬਾਈ, ਬਾਕੀ ਜਿਹੜੀ ਡੰਮੀ ਕਰਦੇ ਹੋ ਪਹਿਲਾਂ ਤੁਸੀਂ, ਜਾਂ ਉਦਾਂ ਤੁਸੀਂ ਲਿਰਿਕਸ ਵਗੈਰਾ ਰਿਕਾਰਡ ਕਰਦੇ ਹੋਗੇ, ਸਾਰਾ ਚੈੱਕ ਕਰਦੇ ਆ।
ਹਾਂਜੀ। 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 ਹਾਂ।
ਤੇ ਬਾਕੀ ਜੇਕਰ ਥੋੜੀ ਬਹੁਤੀ ਕੋਈ ਤੁਹਾਡੇ ਆਵਾਜ਼ ਦੇ ਵਿੱਚ ਸੁਰ ਉੱਪਰ ਨੀਚੇ ਹੈਗਾ ਹਨਾ, ਤਾਂ ਇਹ ਗਾਣੇ ਜਿਹੜੇ ਅਧੂਰੇ ਰਹਿ ਜਾਂਦੇ ਨੇ, ਇਹਨਾਂ ਨੂੰ ਦੁਬਾਰੇ ਵੀ ਪੂਰਾ ਕਰਨਾ ਪੈ ਜਾਂਦਾ, ਦੁਬਾਰੇ ਰਿਕਾਰਡ ਕਰਨੇ ਪੈ ਜਾਂਦੇ ਨੇ, ਤਾਂ ਇਹਦੇ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਤੇ ਬਾਈ ਕਹਿੰਦਾ ਕੁਆਲਿਟੀ ਦੇਵਾਂਗੇ, ਇਕੱਲਾ ਰੇਟ ਨਹੀਂ ਲੈਂਦੇ। ਤੇ ਜੇਕਰ ਕੁਆਲਿਟੀ ਦੇਣਗੇ ਬਾਈ, ਰੇਟ ਤਾਂ ਆਬਵੀਅਸਲੀ ਲਊ ਅਗਲਾ ਹਨਾ। ਬਾਈ ਜੇ ਗੱਲ ਕਰੀਏ ਹਨਾ, ਆਪਣੇ ਕੋਲੇ ਦੇਖੋ ਗਾਣਾ ਇਕੱਲਾ ਗਾਉਣਾ, ਉਹਦੇ ਨਾਲ ਗਾਣਾ ਨਹੀਂ ਬਣਦਾ।
ਹਾਂਜੀ। ਹਾਂਜੀ।
ਗਾਣੇ ਨੂੰ ਗਾਉਣ ਵਾਸਤੇ ਕਾਫੀ ਚੀਜ਼ਾਂ, ਸਭ ਤੋਂ ਪਹਿਲਾਂ ਤਾਂ ਦੇਖੋ ਲਿਰਿਕਸ ਦੀ ਲੋੜ ਆ, ਇੱਕ ਸੂਟੇਬਲ ਲਿਰਿਕਸ ਚਾਹੀਦੇ ਨੇ।
ਹਾਂਜੀ।
ਤਾਂ ਆਪਣੇ ਕੋਲੇ ਜੇ ਕੋਈ ਵੀ ਸਿੰਗਰ ਪਹੁੰਚਦਾ, ਫਰੈਸ਼ਰ ਜਾਂ ਕੋਈ ਓਲਡ ਕਿਸੇ ਵੀ ਤਰ੍ਹਾਂ ਦਾ, ਤਾਂ ਉਹਨੂੰ ਜਿਹੜੀਆਂ ਆਪਾਂ ਕੀ ਕੀ ਜਿਹੜੀਆਂ ਇੱਥੇ ਚੀਜ਼ਾਂ ਨੇ ਅਵੇਲੇਬਲ ਕਰਾ ਦਾਂਗੇ ਸਿੰਗਿੰਗ ਲਾਈਨ ਦੇ ਨਾਲ ਰਿਲੇਟਡ?
ਹਾਂਜੀ। ਦੇਖੋ, ਸਿੰਗਰ ਨੂੰ ਸਾਰੀਆਂ ਚੀਜ਼ਾਂ ਇੱਥੇ ਅਵੇਲੇਬਲ ਹੋ ਜਾਂਦੀਆਂ ਨੇਗੀਆਂ, ਲਿਰਿਕਸ ਹੋ ਜਾਂਦੇ ਆ ਤੇ ਮਿਊਜ਼ਿਕ ਹੋ ਜਾਂਦਾ ਆਪਣੇ ਕੋਲੋਂ, ਮਿਕਸ ਮਾਸਟਰਿੰਗ, ਜਿਹੜਾ ਵੀ ਕੰਮ ਆਪਣੇ ਤੋਂ ਚਾਹੀਦਾ ਉਹ ਮਿਲ ਜੂਗਾ। ਵੀਡੀਓ ਦਾ ਵੀ ਮਿਲ ਜਾਂਦਾ ਜੀ ਆਪਣੇ ਕੋਲੋਂ। ਵੀਡੀਓ ਦੇਖੋ, ਗਾਣੇ ਦੇ ਵਿੱਚ ਵੀਡੀਓ ਜ਼ਰੂਰੀ ਹੈਗੀ ਆ। ਕੁਛ ਕੁ ਸਿੰਗਰ ਹੁੰਦੇ ਆ ਜਿਵੇਂ ਐਮ ਪੀ ਥ੍ਰੀ ਛੱਡ ਦਿੰਦੇ ਆ, ਉਹ ਗੱਲ ਨਹੀਂ ਬਣਦੀ ਹੈਗੀ।
ਉਹਨੂੰ ਬਹੁਤ ਘੱਟ ਵਿਊ ਹੁੰਦੇ ਨੇ ਨਾ ਜੇ ਆਪਾਂ ਵੀਡੀਓ, ਕਿਉਂਕਿ ਵੀਡੀਓ ਨੂੰ ਦੇਖ ਕੇ ਲੋਕਾਂ ਦਾ ਇੰਟਰਸਟ ਬਣਦਾ ਤਾਂ ਉਹਨੂੰ ਕਲਿੱਕ ਵੀ ਪੈਂਦੀ ਆ।
ਹਾਂਜੀ, ਬਹੁਤ ਘੱਟ।
ਕਿਉਂਕਿ ਕਈ ਗਾਣਿਆਂ ਦੇ ਵਿੱਚ ਕੀ ਹੁੰਦਾ ਨਾ, ਜੇ ਗਾਣੇ ਦੇ ਵਿੱਚ ਥੋੜਾ ਘੱਟ ਇੰਟਰਸਟ ਬਣਦਾ ਤੇ ਵੀਡੀਓ ਥੋੜੀ ਵਧੀਆ ਤਰੀਕੇ ਨਾਲ ਉਹਨੂੰ ਬਣਾਈ ਹੋਈ ਹੈਗੀ, ਡਿਜ਼ਾਈਨ ਕੀਤੀ ਹੋਈ ਆ, ਤਾਂ ਉਹਨੂੰ ਦੇਖ ਕੇ ਵੀ ਲੋਕ ਗਾਣੇ ਨੂੰ ਜਿਹੜਾ ਵਿਊ ਦੇ ਦਿੰਦੇ ਨੇਗੇ ਹਨਾ।
ਹਾਂਜੀ।
ਹਾਂ,
ਮਿਊਜ਼ਿਕ ਤਾਂ ਅਗਲਾ ਕਰਵਾ ਲੈਂਦਾ ਜੀ, ਕਿਤੋਂ ਵੀ ਕਰਵਾ ਲੈਂਦਾ, ਪਰ ਵੀਡੀਓ ਵਾਸਤੇ ਅਗਲਾ ਬੰਦੇ ਭਾਲਦਾ ਫਿਰਦਾ ਰਹਿੰਦਾ ਹਨਾ, ਵੀ ਭਟਕਦਾ ਫਿਰਦਾ ਰਹਿੰਦਾ ਹੈਗਾ।
ਹੂੰ ਸਹੀ ਹਾਂ, ਕਿਉਂਕਿ ਵੀਡੀਓ ਵਾਸਤੇ ਜਿਹੜੇ ਅਰੇਂਜਮੈਂਟ ਜ਼ਿਆਦਾ ਹੁੰਦੇ ਆ।
ਤੇ ਅਰੇਂਜਮੈਂਟ ਜ਼ਿਆਦਾ ਹੁੰਦੇ ਆ, ਵੀਡੀਓ ਬਹੁਤ ਔਖੀ ਹੁੰਦੀ ਹੈ ਜੀ, ਹਰੇਕ ਬੰਦੇ ਤੋਂ ਵੀਡੀਓ ਦਾ ਹੱਲ ਨਹੀਂ ਹੁੰਦਾ।
ਉਹ ਆਪਾਂ ਸਾਰੇ ਕਰਕੇ ਦੇਵਾਂਗੇ ਇੱਥੇ ਕੰਮ। ਵੀਡੀਓ ਦਾ ਆਪਣੇ ਕੋਲੇ ਬਹੁਤ ਵਧੀਆ ਕੰਮ ਹੈ ਜੀ, ਸਾਰੀ ਟੀਮ ਆਪਣਾ ਕੰਮ ਵਧੀਆ ਕਰਦੀ ਹੈ ਵੀਡੀਓ ਤੇ, ਤੇ ਬਾਹਰ ਜਾਣ ਦੀ ਕਿਤੇ ਲੋੜ ਨਹੀਂ ਹੈਗੀ। ਜਿਵੇਂ ਆਪਣੇ ਤੋਂ ਮਿਊਜ਼ਿਕ ਕਰਵਾਇਆ, ਵੀਡੀਓ ਵੀ ਆਪਾਂ ਕਰਕੇ ਦੇਵਾਂਗੇ, ਪੋਸਟਰ, ਥੰਬਨੇਲ ਸਾਰੇ ਆਪਣੇ ਕੋਲੇ ਬੰਦੇ ਹੈਗੇ ਆ ਇਹ।
ਬਾਕੀ ਵੀਡੀਓ ਨਾਲ ਰਿਲੇਟਡ ਜੇ ਗੱਲ ਕਰੀਏ, ਕਾਫੀ ਕੁਝ ਹੁੰਦਾ ਬਾਈ, ਜਿੱਦਾਂ ਲੋਕੇਸ਼ਨਾਂ, ਕੈਮਰਾਮੈਨ, ਮਾਡਲ ਵੀ ਹਨਾ, ਤੇ ਹੋਰ ਵੀ ਕਾਫੀ ਮੇਕਅਪ ਆਰਟਿਸਟ ਹੁੰਦੇ ਨੇ।
ਹਾਂਜੀ ਹਾਂਜੀ ਦੇ ਹੈਗੀ।
ਬਾਕੀ ਜਿਵੇਂ ਤੁਸੀਂ ਦੱਸਿਆ, ਤੁਹਾਡੇ ਕੋਲ ਸਾਰੀ ਪ੍ਰੋਫੈਸ਼ਨਲੀ ਟੀਮ ਜਿਹੜੀ ਕੰਮ ਕਰ ਰਹੀ ਹੈ ਇਸ ਪੂਰੇ ਪ੍ਰੋਜੈਕਟ ਦੇ ਉੱਪਰ ਹਨਾ।
ਹਾਂਜੀ
ਇੱਕ ਗਾਣੇ ਨੂੰ ਤਿਆਰ ਕਰਨ ਵਾਸਤੇ ਤੁਹਾਡੇ ਕੋਲ ਸਾਰੇ ਸਪੈਸ਼ਲਿਸਟ ਬੰਦੇ ਹੈਗੇ ਨੇ, ਦੇਖੋ ਮਿਊਜ਼ਿਕ ਵਾਲੇ, ਵੀਡੀਓ ਵਾਲੇ, ਥੰਬਨੇਲ, ਹੋਰ ਮਤਲਬ ਕੀ ਕੀ ਜਿਹੜਾ ਇਹਦੇ ਵਿੱਚ ਐਕਸਟਰਾ ਕੁਝ ਰਹਿ ਜਾਂਦਾ।
ਹਾਂਜੀ ਪੋਸਟਰ ਦਾ ਹੋ ਜਾਂਦਾ ਹੈਗਾ, ਥੰਬਨੇਲ ਦਾ ਹੋ ਜਾਂਦਾ, ਸਾਰੇ ਕੰਮ ਆਪਾਂ ਵਧੀਆ ਲੈਵਲ ਦਾ ਕੰਮ ਕਰਦੇ ਹਾਂ ਜੀ।
ਜੇ ਆਪਾਂ ਥੋੜੇ ਸ਼ਬਦਾਂ ਦੇ ਵਿੱਚ ਕਹਿ ਦਈਏ ਵੀ ਮਿਊਜ਼ਿਕ ਨਾਲ, ਗਾਣੇ ਨਾਲ ਰਿਲੇਟਡ ਜਿੰਨੀਆਂ ਵੀ ਚੀਜ਼ਾਂ ਨੇ, ਟੋਟਲੀ ਕੰਪਲੀਟ ਪ੍ਰੋਜੈਕਟ ਆ ਜਿਹੜਾ ਇੱਕੋ ਛੱਤ ਦੇ ਹੇਠਾਂ ਮਿਲ ਜੂਗਾ, ਤਾਂ ਇਹਦੇ ਵਿੱਚ ਕੋਈ ਗਲਤ ਗੱਲ ਨਹੀਂ।
ਹਾਂਜੀ, ਸਾਰਾ ਜੀ, ਸਾਰਾ ਇੱਕੋ ਛੱਤ।
ਸੋ ਦੋਸਤੋ, ਜੇ ਕਿਸੇ ਨੇ ਵੀ ਗਾਣਾ ਕਰਵਾਉਣਾ ਤਾਂ ਬਾਈ ਹੋਰਾਂ ਨੂੰ ਜ਼ਰੂਰ ਮਿਲਿਓ, ਕਿਉਂਕਿ ਇੱਕੋ ਛੱਤ ਦੇ ਹੇਠਾਂ ਤੁਹਾਨੂੰ ਲਿਰਿਕਸ, ਮਿਊਜ਼ਿਕ, ਮਿਕਸਿੰਗ, ਮਾਸਟਰਿੰਗ ਤੇ ਵੀਡੀਓ, ਪੋਸਟਰ, ਥੰਬਨੇਲ, ਜੋ ਵੀ ਹੁੰਦਾ ਇਹਦੇ ਨਾਲ ਰਿਲੇਟਡ ਜਿੰਨਾ ਵੀ ਮਟੀਰੀਅਲ ਆ, ਸਾਰਾ ਤੁਹਾਨੂੰ ਅਵੇਲੇਬਲ ਹੋ ਜਾਊਗਾ ਤੇ ਕੰਪਲੀਟ ਜਿਹੜਾ ਪ੍ਰੋਜੈਕਟ ਤੁਹਾਨੂੰ ਮਿਲ ਜੂ।
ਹਾਂਜੀ
ਉਦੋਂ ਬਾਅਦ ਸਿਰਫ ਤੇ ਸਿਰਫ ਤੁਸੀਂ ਇੱਕੋ ਹੀ ਕੰਮ ਕਰਨਾ, ਇੱਕ ਕਲਿੱਕ ਦੇਣੀ ਆ ਤੇ ਆਪਣੇ ਚੈਨਲ ਦੇ ਉੱਪਰ ਜਿਹੜਾ ਗਾਣਾ ਤੁਸੀਂ ਅਪਲੋਡ ਕਰਨਾ। ਪਤਾ ਕੀ ਆ, ਦੇਖੋ ਅੱਜ ਕੱਲ੍ਹ ਸਿੰਗਰ ਨੇਗੇ, ਸਿੰਗਰ ਨੂੰ ਸਿਰਫ ਕੀ ਚਾਹੀਦਾ ਵੀ ਇੱਕ ਕਲਿੱਕ ਦੇ ਕੇ ਬੰਦਾ ਜਿਹੜਾ ਗਾਣਾ ਆਪਣੇ YouTube ਦੇ ਉੱਪਰ ਅਪਲੋਡ ਕਰ ਲੇ। ਬਾਕੀ ਸਾਰਾ ਤੁਸੀਂ ਜਿਵੇਂ ਦੱਸਿਆ ਵੀ ਤਿਆਰ ਕਰਕੇ ਦੇ ਹੀ ਦਿੰਦੇ ਹੋ ਨਾ।
ਹਾਂ
ਸੋ ਵਿਜ਼ਿਟ ਵੀ ਕਰ ਸਕਦੇ ਹੋ ਤੁਸੀਂ ਰੋੜੀ ਪਿੰਡ ਦੇ ਵਿੱਚ ਜਿਹੜਾ ਆਪਣਾ ਇਹ ਸਟੂਡੀਓ ਬਣਿਆ ਹੋਇਆਗਾ, ਤੇ ਪਿੰਡ ਹੈਗਾ ਜਿਹੜਾ ਆਪਣਾ ਪੰਜਾਬ ਹਰਿਆਣੇ ਦੇ ਬਿਲਕੁਲ ਬਾਰਡਰ ਦੇ ਉੱਪਰ ਪਿੰਡ ਹੈਗਾ, ਸਰੂਗੜ੍ਹ ਦੇ ਨੇੜੇ ਪੈ ਜਾਂਦਾ ਹੈਗਾ।
ਹਾਂਜੀ
ਬਾਕੀ ਪੰਜਾਬ ਹਰਿਆਣਾ ਵਾਲਿਆਂ ਵਾਸਤੇ, ਜਿਹੜੇ ਇੱਧਰ ਸਰੂਗੜ੍ਹ ਏਰੀਏ ਦੇ ਲੋਕ ਆ ਗਏ, ਉਹਨਾਂ ਵਾਸਤੇ ਬਹੁਤ ਨੇੜੇ ਹੈਗਾ ਤੇ ਟੈਲੈਂਟ ਬਹੁਤ ਆ ਹਨਾ ਬਾਈ ਆਪਣੇ
ਬਾਕੀ ਇੱਥੋਂ ਜਮਾ ਐਂਟਰ ਹੁੰਦੇ ਹੀ, ਰੋੜੀ ਤੇ ਐਂਟਰ ਹੁੰਦੇ ਹੀ ਆ ਨਾਕਾ ਆ ਜਾਂਦਾ ਜੀ, ਨਾਕੇ ਦੇ ਨਜ਼ਦੀਕ ਹੀ ਆ ਜਮਾ।
ਨਾਕੇ ਦੇ ਜਿਹੜਾ ਨਜ਼ਦੀਕ ਹੀ ਆ ਗਿਆ ਹਨਾ।
ਹਾਂਜੀ, ਦਿਲਚਸਪੀ ਹੈਗੀ ਆ ਗਾਣਾ ਕਰਨ ਦੀ, ਉਹ ਆਪਣੇ ਤੋਂ ਹਾਂ ਸੰਪਰਕ ਕਰੇ ਆਪਣੇ ਨਾਲ ਤੇ ਆਪਾਂ
ਇੱਕ ਵਾਰੀ ਤੁਹਾਡੇ ਨਾਲ ਸੰਪਰਕ ਜ਼ਰੂਰ ਕਰੇ ਤੇ ਬਾਕੀ ਤੁਸੀਂ ਜਿਹੜਾ ਇੱਥੇ ਹੂੰ ਵੋਕਲ ਵਗੈਰਾ ਤੁਸੀਂ ਚੈੱਕ ਕਰਕੇ ਕਸਟਮਰ ਨੂੰ ਜਿਹੜੇ ਕਿ ਉਦੋਂ ਦੱਸ ਸਕਦੇ ਹੋ ਮੌਕੇ ਤੇ ਵੀ ਕਿਵੇਂ ਦਾ ਜਿਹੜਾ ਹੈਗਾ ਤੁਹਾਡਾ ਗਾਣਾ ਗਾਉਣ ਦਾ ਜਾਂ ਕਿਹੋ ਜਿਹਾ ਜਿਹੜਾ ਸਕੇਲ ਵਗੈਰਾ ਰੱਖਣਾ ਤੁਸੀਂ,
ਇੱਕ ਵਾਰੀ ਅਗਲਾ ਆਏ, ਆਪਾਂ ਇੱਥੇ ਗਵਾਵਾਂਗੇ, ਫਿਰ ਦੇਖਿਓ ਤੁਸੀਂ ਅਗਲਾ ਮਿਊਜ਼ਿਕ ਦੇਖੋ ਕਿਵੇਂ।
ਤੇ ਬਾਕੀ ਜਿਹੜੀ ਤੁਹਾਡੀ ਸਟੂਡੀਓ ਦੀ ਕੁਆਲਿਟੀ ਉਹ ਚੈੱਕ ਕਰੇ ਹਨਾ ਆ ਕੇ, ਮਿਊਜ਼ਿਕ ਦੀ ਵੀ, ਵੀਡੀਓ ਦੀ ਵੀ।
ਹਾਂਜੀ ਹਾਂ, ਇਹ ਤਾਂ ਹੂੰ
ਸੋ ਜਿੰਨਾ ਵੀ ਤੁਹਾਡੇ ਕੋਲੇ ਅਵੇਲੇਬਲ ਹੈਗਾ ਗਾ ਇੱਥੇ, ਉਹਦੀ ਸਾਰੇ ਦੀ ਕੁਆਲਿਟੀ ਇੱਕ ਵਾਰੀ ਚੈੱਕ ਕਰਕੇ ਸਾਰਾ ਤੁਸੀਂ ਦਿਖਾ ਸਕਦੇ ਹੋ ਨਾ।
ਹਾਂਜੀ ਹੂੰ।